ਅਸੀਂ ਕੇਸ ਦਾੜੀ ਰੱਖੇ ਹੋਏ ਆ, ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ। ਤਾਂ ਇਹ ਫਿਲਮ ਦੇਖ ਕੇ ਤਾਂ ਮੈਨੂੰ ਲੱਗਦਾ ਜਿਨ੍ਹਾਂ ਨੇ ਕੇਸ ਦਾੜੀ ਨਹੀਂ ਰੱਖੀ ਉਹਨਾਂ ਦਾ ਵੀ ਇੱਕ ਵਾਰੀ ਦਿਲ ਕਰੂ। ਸਿੱਖੀ ਸਿਧਾਂਤਾਂ ਦੀ ਗੱਲ ਕਰੀ ਹੋਈ ਆ ਫਿਲਮ 'ਚ।
ਗਿੱਪੀ ਗਰੇਵਾਲ ਜੀ ਨੇ ਇੱਕ ਬੱਬਰ ਸ਼ੇਰ ਦਾ ਰੋਲ ਨਿਭਾਇਆ ਇਹਦੇ 'ਚ ਤੇ ਇੰਨਾ ਸੂਰਮਾ ਬੰਦਾ ਮੈਂ ਨਹੀਂ ਆਪਣੀ ਲਾਈਫ ਟਾਈਮ ਦੇਖਿਆ। ਬਾਕੀ ਸ਼ਿੰਦਾ ਗਰੇਵਾਲ, ਏਕਮ ਗਰੇਵਾਲ ਜੀ ਨੇ, ਨਿਕਿਤਿਨ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ।
ਸਿਨੇਮਾ ਬਹੁਤ ਵੱਡੀ ਚੀਜ਼ ਆ। ਸਿਨੇਮਾ ਚੰਗਾ ਹੋਊਗਾ, ਸਿਨੇਮੇ ਨੂੰ ਦੇਖ ਕੇ ਯੂਥ ਆ ਜਿਹੜਾ ਸਿੱਖੀ ਦੇ ਵੱਲ ਵਧੂਗਾ।
ਗੁਰਬਾਣੀ ਦੇ Song ਹੈ ਜਿਹੜੇ ਬਹੁਤ ਮਤਲਬ ਮਰਦੀ ਰੂਹ ਨੂੰ ਵੀ ਜਗਾ ਦੇਣ, ਇਹੋ ਜਿਹੇ Song ਹੈ। ਸਿੰਘ ਵੱਜਦਾ, ਸ਼ੇਰ ਵੱਜਦਾ, ਮਤਲਬ ਜੇ ਬੰਦਾ ਜ਼ਿੰਦਾ ਹੈ ਨਾ ਤੇ ਉਹਨੇ ਆਹ ਫਿਲਮ ਨਹੀਂ ਦੇਖੀ ਤਾਂ ਉਹਨੇ ਕੁਝ ਵੀ ਨਹੀਂ ਦੇਖਿਆ।
ਪੱਗ ਦੇ ਬਿਨਾ ਸਰਦਾਰ ਦਾ ਰੋਹਬ ਹੀ ਨਹੀਂ ਹੈਗਾ। ਖਾਲਸਾ ਹਮਾਰੋ ਰੂਪ ਹੈ ਖਾਸ।
ਅਕਾਲ ਫਿਲਮ ਦੇ ਪ੍ਰੀਮੀਅਰ ਤੋਂ ਲਗਾਤਾਰ ਬਣੇ ਹੋਏ ਆ, ਤਾਂ ਵੀਰ ਸਾਡੇ ਨਾਲ ਨੇ, ਸਿੰਘ ਸਰਦਾਰ ਸਾਡੇ ਨਾਲ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਕਾਲ ਫਿਲਮ ਦਾ ਪ੍ਰੀਮੀਅਰ ਦੇਖ ਕੇ ਨਿਕਲੇ ਨੇ, ਕਿਵੇਂ ਲੱਗਿਆ?
ਵੀਰੇ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੀ ਫਿਲਮ ਲੱਗੀ ਹੈ ਵੀਰੇ। ਮੈਂ ਸਮਝਦਾ ਹਾਂ ਕਿ ਸਿੱਖੀ ਦੇ ਪ੍ਰਚਾਰ ਲਈ ਸਿਨੇਮਾ ਬਹੁਤ ਵੱਡੀ ਚੀਜ਼ ਆ। ਜਿਹੜਾ ਨਵਾਂ ਯੂਥ ਆ, ਜੇ ਸਾਡਾ ਸਿਨੇਮਾ ਚੰਗਾ ਹੋਊਗਾ, ਸਿਨੇਮੇ ਨੂੰ ਦੇਖ ਕੇ ਯੂਥ ਆ ਜਿਹੜਾ ਸਿੱਖੀ ਦੇ ਵੱਲ ਵਧੂਗਾ। ਸੋ ਗਿੱਪੀ ਭਾਜੀ ਦਾ ਰੋਲ, ਨਿਮਰਤ ਮੈਮ ਦਾ ਰੋਲ ਤੇ ਉਹਨਾਂ ਦੇ ਬੱਚਿਆਂ ਦਾ ਰੋਲ, ਉਹ ਦੇਖ ਕੇ ਰੂਹ ਖੁਸ਼ ਹੋ ਗਈ ਤੇ ਸਾਰੀ ਆਡੀਅੰਸ ਆ ਜਿਹੜੀ, ਉਹਨਾਂ ਦਾ ਜਿਹੜਾ ਜਜ਼ਬਾ ਸੀਗਾ ਉਹ ਫਿਲਮ ਨੂੰ ਦੇਖ ਕੇ ਬਹੁਤ ਵਾਧਾ ਸੀਗਾ। ਸੋ ਮੈਂ ਆਡੀਅੰਸ ਨੂੰ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਜਿਹੜੀ ਅਕਾਲ ਫਿਲਮਾਂ ਨੂੰ ਦੇਖੋ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ।
ਕੀ ਕਹਿਣਾ ਚਾਹੋਗੇ ਫਿਲਮ, ਕਿਉਂਕਿ ਇਸ ਵਿਸ਼ੇ ਤੇ ਜਦੋਂ ਮਜ਼ਬੂਤੀ ਦੇ ਨਾਲ ਕੰਮ ਹੋਇਆ, ਖਾਸ ਗੱਲ ਹੈ ਕਿ ਕਰਨ ਜੌਹਰ ਜੁੜ ਗਏ, ਫਿਲਮ ਹਿੰਦੀ ਭਾਸ਼ਾ ਦੇ ਵਿੱਚ ਵੀ ਰਿਲੀਜ਼ ਹੋਣੀ ਹੈ, ਤਾਂ ਲੱਗਦਾ ਕਿ ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਐਸੇ ਵਿਸ਼ੇ ਜਿਹੜੇ ਅਣਗੌਲੇ ਸੀ ਉਹ ਹੁਣ ਲਗਾਤਾਰ ਨਿਕਲ ਕੇ ਆਉਣਗੇ?
ਦੇਖੋ ਜੀ, ਸਮੇਂ ਨੂੰ ਲੋੜ ਸੀਗੀ, ਸਮੇਂ ਨੂੰ ਲੋੜ ਸੀ ਇੰਨੀਆਂ ਚੰਗੀਆਂ ਫਿਲਮਾਂ ਜਿਹੜੀਆਂ ਹੁਣ ਸਾਨੂੰ ਸਾਡੀ ਪੰਜਾਬੀ ਇੰਡਸਟਰੀ, ਆਪਾਂ ਪਹਿਲਾਂ ਸੁਣਦੇ ਸੀ ਕਿ ਪੰਜਾਬੀ ਇੰਡਸਟਰੀ ਕੋਲ ਇੱਕ ਹਾਸੋਹੀਣੀਆਂ ਫਿਲਮਾਂ ਸੀ, ਕਾਮੇਡੀ ਫਿਲਮਾਂ ਸੀ, ਪਰ ਅੱਜ ਸਮੇਂ ਦੇ ਵਿੱਚ ਚੇਂਜ ਆਇਆ ਆ ਕਿ ਜਿਹੜੇ ਸਾਡੀ ਪੰਜਾਬੀ ਇੰਡਸਟਰੀ ਆ ਸਾਨੂੰ ਬਹੁਤ ਸੋਹਣੀਆਂ ਫਿਲਮਾਂ ਦੇ ਰਹੀ ਆ। ਪਿੱਛੇ ਜੇ ਮਸਤਾਨੇ ਮੂਵੀ ਆਈ ਆ, ਅਰਦਾਸ ਮੂਵੀ ਆਈ ਆ। ਸੋ ਆਪਾਂ ਇਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ ਆ, ਸਾਡੇ ਜਿਹੜੇ ਕਲਾਕਾਰ ਨੇ ਅੱਗੇ ਆਪਣੇ ਗਿੱਪੀ ਭਾਜੀ ਹੋ ਗਏ, ਗੁਰਪ੍ਰੀਤ ਭਾਜੀ ਹੋ ਗਏ। ਸੋ ਮੈਂ ਤਾਂ ਆਡੀਅੰਸ ਨੂੰ ਇਹ ਕਹੂੰਗਾ ਕਿ ਵੱਧ ਚੜ੍ਹ ਕੇ ਇਹ ਫਿਲਮ ਦੇਖੋ ਤਾਂ ਜੋ ਅੱਗੇ ਤੋਂ ਵੀ ਸਾਨੂੰ ਇਹ ਇਦਾਂ ਦੀਆਂ ਫਿਲਮਾਂ ਪ੍ਰੋਵਾਈਡ ਕਰਨ।
ਅਕਾਲ ਫਿਲਮ ਦੇ ਪ੍ਰੀਮੀਅਰ ਤੋਂ ਲਗਾਤਾਰ ਬਣੇ ਹੋਏ ਆ, ਤਾਂ ਹੁਣ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਤੁਸੀਂ ਫਿਲਮ ਦੇਖ ਕੇ ਆਏ ਹੋ, ਪ੍ਰੀਮੀਅਰ ਦੇਖ ਕੇ ਆਏ ਹੋ, ਕੀ ਵੱਖਰਾ ਲੱਗਿਆ? ਗਿੱਪੀ ਗਰੇਵਾਲ ਹੋਣਾਂ ਦੀ ਮਿਹਨਤ ਆ ਜਿਹੜੀ, ਕਿੰਨੀ ਕੁ ਇਸ ਫਿਲਮ ਦੇ ਵਿੱਚ ਤੁਹਾਨੂੰ ਲੱਗਦਾ?
ਭਾਜੀ, ਪਹਿਲਾਂ ਤਾਂ ਦੇਖੋ ਜਿਵੇਂ ਫਿਲਮ ਦਾ ਨਾਮ ਹੀ ਹੈ ਅਕਾਲ, ਗੁਰਬਾਣੀ ਦਾ ਬੜਾ ਉੱਤਮ ਸ਼ਬਦ ਹੈ। ਸਿੰਘਾਂ ਵਾਸਤੇ ਜਿਹੜਾ ਪਿਆਰ ਨਾਲ ਆਂਦਾ ਉਹਨੂੰ ਸਤਿ ਸ੍ਰੀ ਅਕਾਲ, ਪਰ ਜੇ ਆਪਣੀ ਪ੍ਰਜਾ ਦੀ ਰੱਖਿਆ ਕਰਨੀ ਆ ਉਹਦੇ ਵਾਸਤੇ ਕਾਲ ਬਣ ਜਾਂਦੇ। ਗਿੱਪੀ ਗਰੇਵਾਲ ਜੀ ਨੇ ਇੱਕ ਬੱਬਰ ਸ਼ੇਰ ਦਾ ਰੋਲ ਨਿਭਾਇਆ ਇਹਦੇ 'ਚ ਤੇ ਇੰਨਾ ਸੂਰਮਾ ਬੰਦਾ ਮੈਂ ਨਹੀਂ ਆਪਣੀ ਲਾਈਫ ਟਾਈਮ 'ਚ ਦੇਖਿਆ। ਬਾਕੀ ਸ਼ਿੰਦਾ ਗਰੇਵਾਲ, ਏਕਮ ਗਰੇਵਾਲ ਜੀ ਨੇ, ਨਿਕਿਤਿਨ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਇੱਕ ਪੁਰਾਣੇ ਇਤਿਹਾਸ ਦਾ ਦਿਖਾਇਆ ਗਿਆ ਕਿ ਸਿੰਘ ਸੂਰਮੇ ਕਿਵੇਂ ਆਪਣੀ ਪ੍ਰਜਾ ਦੀ ਰੱਖਿਆ ਕਰਦੇ ਸੀ, ਸਿੰਘਣੀਆਂ ਦਾ ਦਿਖਾਇਆ ਹੈ ਕਿ ਕਿਵੇਂ ਉਹ ਕਿੰਨੀ ਸ਼ੂਰਵੀਰ ਹੁੰਦੀਆਂ ਸੀਗੀਆਂ। ਬਾਕੀ ਕਹਿੰਦੇ ਵੀ ਜਿਹੜਾ ਆਪਾਂ ਸੁਣਦੇ ਹਾਂ ਸਿੰਘਾਂ ਬਾਰੇ ਹਮੇਸ਼ਾ ਹੀ, ਸਵਾ ਲੱਖ ਸੇ ਏਕ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਇਸ ਫਿਲਮ ਦੇਖ ਕੇ ਪਤਾ ਚੱਲਦਾ ਹੈ। ਗੁਰਬਾਣੀ ਦੇ Song ਹੈ ਜਿਹੜੇ ਬਹੁਤ ਮਤਲਬ ਮਰਦੀ ਰੂਹ ਨੂੰ ਵੀ ਜਗਾ ਦੇਣ, ਇਹੋ ਜਿਹੇ Song ਹੈ। ਸਿੰਘ ਵੱਜਦਾ, ਸ਼ੇਰ ਵੱਜਦਾ, ਮਤਲਬ ਜੇ ਬੰਦਾ ਜ਼ਿੰਦਾ ਹੈ ਨਾ ਤੇ ਉਹਨੇ ਆਹ ਫਿਲਮ ਨਹੀਂ ਦੇਖੀ ਤਾਂ ਉਹਨੇ ਕੁਝ ਵੀ ਨਹੀਂ ਦੇਖਿਆ। ਤੇ ਆਸਕਰ ਤੋਂ ਵੱਡਾ ਕੋਈ ਅਵਾਰਡ ਹੈ ਤਾਂ ਉਹ ਇਸ ਫਿਲਮ ਨੂੰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਫਿਲਮਾਂ ਬਣਨੀਆਂ ਚਾਹੀਦੀਆਂ, ਸਾਡੇ ਇਤਿਹਾਸ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੀ ਫਿਲਮਾਂ ਬਣ ਰਹੀਆਂ, ਇੱਕ ਹੋਰ ਹੀ ਜਨਰੇਸ਼ਨ ਦੂਜੇ ਪਾਸੇ ਜਾ ਰਹੀ ਹੈ, ਇਸ ਫਿਲਮ ਇਸ ਤਰ੍ਹਾਂ ਦੀ ਬਣਨਗੀਆਂ ਤਾਂ ਬੱਚਿਆਂ ਦਾ ਬਹੁਤ ਵੱਡਾ ਭਲਾ ਹੋਊਗਾ, ਮਾਪਿਓ ਦਾ ਵੀ ਹੋਊਗਾ, ਉਹ ਆਪਣੇ ਬੱਚਿਆਂ ਨੂੰ ਵਧੀਆ ਕਲਚਰ ਦੇ ਸਕਦੇ।
ਕਿੰਨੀ ਕੁ ਵਾਰ ਫਿਲਮ ਦੇ ਵਿੱਚ ਇਮੋਸ਼ਨਲ ਹੋਏ ਜਦੋਂ ਗਿੱਪੀ ਗਰੇਵਾਲ ਦੇ ਪਰਿਵਾਰ ਦੇ ਨਾਲ ਫਿਲਮ ਦੇ ਵਿੱਚ ਐਸਾ ਭਾਣਾ ਵਾਪਰ ਜਾਂਦਾ, ਤਾਂ ਜਿੰਨੇ ਵੀ ਆਡੀਅੰਸ ਦੇਖ ਰਹੀ ਸੀ ਸਭ ਦੀ ਅੱਖ ਨਮ ਹੋਈ ਹੈ, ਤਾਂ ਤੁਹਾਡੇ ਮਨ ਦੇ ਵਿੱਚ ਉਦੋਂ ਕੀ ਚੱਲ ਰਿਹਾ ਸੀ ਕਿ ਜੋ ਫਿਲਮ ਦੇ ਵਿੱਚ ਉਹਨਾਂ ਨੇ ਸ਼ਿੱਦਤ ਦੇ ਨਾਲ ਕੰਮ ਕੀਤਾ, ਉਸੇ ਤਰ੍ਹਾਂ ਦਰਸ਼ਕ ਨੇ ਜਿਹੜੇ ਉਹਨੂੰ ਪਿਆਰ ਦੇ ਰਹੇ ਸੀ?
ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਆ ਰਹੀ ਸੀ ਮੈਨੂੰ, ਜਿਵੇਂ ਉਹ ਆਪਣੇ ਬੱਚਿਆਂ ਨੂੰ ਵਾਰਦੇ ਸੀਗੇ, ਐਨੇ ਸੂਰਮੇ ਹੁੰਦੇ ਸੀਗੇ। ਮੇਰੀ ਅੱਖਾਂ 15-20 ਵਾਰੀ ਨਮ ਹੋਈਆਂ, ਮੈਨੂੰ ਯਾਦ ਆ ਗਿਆ ਕਿ ਸਿੱਖੀ ਸਰੂਪ ਦਾ ਯਾਦ ਆ ਗਿਆ ਕਿ ਕਿਵੇਂ ਸੂਰਮੇ ਲੜਦੇ ਹੁੰਦੇ ਸੀ, ਕਿਵੇਂ ਆਪਣੀ ਕੁਰਬਾਨੀ ਦਿੰਦੇ ਹੁੰਦੇ ਸੀ, ਕਿਵੇਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੁੰਦੇ ਸੀ। ਮਤਲਬ ਬਹੁਤ ਇਮੋਸ਼ਨਲ ਹੋਇਆ ਫਿਲਮ 'ਚ। ਅੱਜ ਮੈਂ ਬਹੁਤ ਭਾਵੁਕ ਹਾਂ ਤੇ ਮਤਲਬ ਮੈਂ ਨਹੀਂ ਕੁਝ ਕਹਿ।
ਜਾਂ ਲਗਾਤਾਰ ਕਵਰੇਜ ਅਕਾਲ ਫਿਲਮ ਦੇ ਪ੍ਰੀਮੀਅਰ ਤੋਂ ਕਰ ਰਹੇ ਹਾਂ, ਤਾਂ ਬਾਈ ਸਾਡੇ ਨਾਲ ਗੁਰੂ ਸਿੱਧੂ ਨੇ ਜੋ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਨੇ, ਇਹਨਾਂ ਦੀਆਂ ਬੋਲੀਆਂ ਗੱਲਾਂ ਬਹੁਤ ਜੁਰਤ ਦੇ ਨਾਲ ਬੋਲ ਦਿੰਦਾ। ਇਸ ਫਿਲਮ ਬਾਰੇ ਬਾਈ ਆਪਣੇ ਸ਼ਬਦਾਂ ਦੇ ਵਿੱਚ, ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੇ ਹੋ, ਉਸ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਬਾਈ, ਇਹੋ ਜਿਹੀਆਂ ਫਿਲਮਾਂ ਲਈ ਸ਼ਬਦ ਬੋਲਣੇ ਘੱਟ ਰਹਿ ਜਾਂਦੇ ਆ, ਹਨਾ? ਤੇ ਬਾਕੀ ਬਹੁਤ ਕਮਾਲ ਦੀ ਫਿਲਮ ਆ। ਸਾਰਿਆਂ ਨੂੰ ਆਪਣੀ ਇਹੀ ਬੇਨਤੀ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰੋ, ਬਹੁਤ ਜ਼ਰੂਰੀ ਆ। ਸਾਡੇ ਸਿਨੇਮੇ ਨੂੰ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਮਿਲਦੀਆਂ ਨੇ। ਹੁਣ ਸਾਡੇ ਕੋਲ ਇਹ ਫਿਲਮ ਆ ਜਾਂ ਅੱਗੇ ਗੁਰੂ ਨਾਨਕ ਜਹਾਜ਼ ਫਿਲਮ ਆ ਰਹੀ ਆ, ਤਾਂ ਇਹ ਫਿਲਮਾਂ ਨੂੰ ਜਦੋਂ ਸਪੋਰਟ ਮਿਲੂਗੀ ਤਾਂ ਮੈਨੂੰ ਲੱਗਦਾ ਸਾਡਾ ਇਤਿਹਾਸ ਇੰਨਾ ਕੁ ਵਿਸ਼ਾਲ ਆ ਕਿ ਸਾਡੇ ਕੋਲੇ ਆਏ ਦਿਨ ਇੱਕ ਫਿਲਮ ਸਾਡੀ ਝੋਲੀ ਪਊਗੀ ਤਾਂ ਵੀ ਸਾਡਾ ਇਤਿਹਾਸ ਨਹੀਂ ਮੁੱਕਣਾ, ਹਨਾ? ਤੇ ਅਸੀਂ ਯੰਗ ਜਨਰੇਸ਼ਨ ਆ, ਅਸੀਂ ਆਉਣ ਵਾਲੇ ਟਾਈਮ 'ਚ ਸਿਨੇਮਾ ਸਿਰਜਣਾ ਆ, ਤਾਂ ਸਾਡੇ ਲਈ ਰਾਹ ਖੁੱਲ੍ਹ ਰਹੇ ਆ। ਇਹੋ ਜਿਹੀਆਂ ਫਿਲਮਾਂ ਬਣਨੀਆਂ ਇੱਕ ਆਪਦੇ ਆਪ 'ਚ ਬਹੁਤ ਵੱਡੀ ਗੱਲ ਆ। ਉਦੋਂ ਬਾਅਦ 'ਚ ਜਦੋਂ ਇਹ ਵਰਕ ਕਰਨਗੀਆਂ ਤਾਂ ਫਿਰ ਤੇ ਬਹੁਤ ਕਮਾਲ ਹੋ ਜਾਣਾ ਆ।
ਅੱਛਾ, ਤੁਸੀਂ ਅਦਾਕਾਰੀ ਦੇ ਨਾਲ ਜੁੜੇ ਹੁੰਦੇ ਆ, ਬਹੁਤ ਵਾਰੀ ਮੌਕੇ ਆਉਂਦੇ ਨੇ ਤਾਂ ਜਦੋਂ ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਕਤਲ ਕੇਸ ਕਰ ਦਿਓ ਫਿਰ ਫਿਲਮ ਦੇ ਵਿੱਚ ਰੋਲ ਮਿਲ ਜੂਗਾ, ਜਾਂ ਘੋਨੇ ਮੋਨੇ ਵਾਲੇ ਰੋਲ ਵੀ ਚੱਲਦੇ ਨੇ, ਪਰ ਤੁਸੀਂ ਸਿੱਖੀ ਦੇ ਨਾਲ ਜੁੜੇ ਹੋਏ ਹੋ, ਇਹਦੇ ਲਈ ਅੰਦਰੋਂ ਬਹੁਤ ਵੱਡਾ ਜਜ਼ਬਾ ਚਾਹੀਦਾ, ਤਾਂ ਉਹ ਜਜ਼ਬੇ ਬਾਰੇ ਦੱਸੋ।
ਉਹ ਜਜ਼ਬਾ ਬਾਈ, ਤੁਸੀਂ ਆਹ ਫਿਲਮ ਦੇਖੀ ਆ ਤਾਂ ਤੁਹਾਨੂੰ ਆਇਆ ਹੋਊਗਾ ਕਿਤੇ ਨਾ ਕਿਤੇ। ਇੱਕ ਸਾਨੂੰ ਤਾਂ ਅਸੀਂ ਕੇਸ ਦਾੜੀ ਰੱਖੇ ਹੋਏ ਆ, ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ। ਤਾਂ ਇਹ ਫਿਲਮ ਦੇਖ ਕੇ ਤਾਂ ਮੈਨੂੰ ਲੱਗਦਾ ਜਿਨ੍ਹਾਂ ਨੇ ਕੇਸ ਦਾੜੀ ਨਹੀਂ ਰੱਖੀ ਉਹਨਾਂ ਦਾ ਵੀ ਇੱਕ ਵਾਰੀ ਦਿਲ ਕਰੂ। ਸਿੱਖੀ ਸਿਧਾਂਤਾਂ ਦੀ ਗੱਲ ਕਰੀ ਹੋਈ ਆ ਫਿਲਮ 'ਚ, ਹਨਾ? ਸਿੱਖੀ ਸਿਧਾਂਤ, ਖਾਲਸਾ ਮਜਲੂਮਾਂ ਤੇ ਜ਼ੁਲਮ ਨਹੀਂ ਕਰਦਾ, ਖਾਲਸਾ ਕਿੱਦਾਂ ਦਾ ਆ ਉਹ ਦਿਖਾਇਆ ਗਿਆ ਆ ਫਿਲਮ 'ਚ, ਹਨਾ? ਤਾਂ ਇਹ ਫਿਲਮ ਦੇਖਣੀ ਤਾਂ ਬਣਦੀ ਬਣਦੀ ਆ। ਬਾਕੀ ਰਹੀ ਗੱਲ ਕੇਸ ਕਤਲ ਕਰਾਉਣ ਦੀ, ਯਾਰ ਸਾਡੀ ਜਿਹੜੀ ਬਲੱਡ ਲਾਈਨ ਆ, ਸਾਡਾ ਜਿਹੜਾ ਪਿਛੋਕੜ ਆ, ਉਹ ਸਾਡੇ ਲਈ ਮਾਣ ਦੀ ਗੱਲ ਹੀ ਇਹ ਆ ਬਾਈ। ਅਸੀਂ ਤੁਰੇ ਫਿਰਦੇ ਹਾਂ, ਅਸੀਂ ਜਿਉਂਦੇ ਹਾਂ, ਅਸੀਂ ਪੱਗ ਬੰਨ੍ਹ ਕੇ ਆਪਦੇ ਆਪ ਨੂੰ ਇੱਕ ਬਹੁਤ ਵੀ ਇੱਕ ਕਹਿ ਲਈਏ ਵੀ ਰਾਜਿਆਂ ਵਾਂਗੂ ਰਹਿੰਦੇ ਹਾਂ ਅਸੀਂ, ਹਨਾ? ਤਾਂ ਜਿਹੜਾ ਸਾਡਾ ਰੁਤਬਾ ਬਣਦਾ ਆ ਕੇਸ ਦਾੜੀ ਰੱਖ ਕੇ ਜਾਂ ਕੋਈ ਵੀ ਜਦੋਂ ਪੱਗ ਬੰਨ੍ਹ ਲੈਂਦਾ ਬਾਈ ਸਿਮਰ, ਉਹਦਾ ਜਿਹੜਾ ਰੁਤਬਾ ਬਣਦਾ ਨਾ, ਉਹਨੂੰ ਆਪਦੇ ਆਪ 'ਚ ਹੀ ਇੱਕ ਐਂ ਲੱਗਣ ਲੱਗ ਜਾਂਦਾ ਵੀ ਮੇਰਥੋਂ ਘੈਂਟ ਕੋਈ ਨਹੀਂ, ਮੈਥੋਂ ਉੱਚਾ ਕੋਈ ਨਹੀਂ।
ਬੰਨੀ ਹੋਵੇ ਪੱਗ ਸਰਦਾਰ ਲੱਗਦਾ।
ਹਾਂ ਬਸ, ਤੇ ਉਹੀ ਆ ਫਿਰ ਕੋਈ ਰਾਜਾ ਹੋਵੇ ਭਾਵੇਂ ਕੋਈ ਮੰਤਰੀ ਹੋਵੇ, ਕੁਝ ਵੀ ਹੋਵੇ, ਫਿਰ ਉਹ ਵੱਡਾ ਨਹੀਂ ਲੱਗਦਾ ਬਾਈ। ਤੇ ਇਹੀ ਰੁਤਬਾ ਆ ਖਾਲਸੇ ਦਾ।
ਪੱਗ ਦੇ ਬਿਨਾ ਸਰਦਾਰ ਦਾ ਰੋਬ ਹੀ ਨਹੀਂ ਹੈਗਾ। ਖਾਲਸਾ ਹਮਾਰੋ ਰੂਪ ਹੈ ਖਾਸ, ਸਾਡੇ ਗੁਰੂਆਂ ਨੇ ਬੋਲਿਆ, ਗੁਰੂ ਗੋਬਿੰਦ ਸਿੰਘ ਜੀ ਨੇ। ਅੱਜ ਹੁਣ 13 ਵਿਸਾਖੀ 13 ਤਾਰੀਖ ਆ ਰਹੀ ਹੈ, ਉਦੋਂ ਅੰਮ੍ਰਿਤ ਛਕਾ ਰਹੇ ਨੇ ਸਾਰਿਆਂ ਨੂੰ, ਉਸ ਟਾਈਮ ਰੱਖੀ ਉਸ ਤੇ ਨੇੜੇ ਤੇੜੇ, ਤਾਂ ਕਿ ਸਾਰੇ ਖਾਲਸਾ ਸਾਡੀ ਕੌਮ ਜਿਹੜੀ ਹੈ ਅੱਗੇ ਵੱਧ ਚੜ੍ਹ ਕੇ ਲੋਕੀ ਸਮਝਣ ਔਰ ਅੱਗੇ ਵਧਣ।
ਜਿਨ੍ਹਾਂ ਨੇ ਬਾਈ ਕੇਸ ਕਤਲ ਕਰਵਾਈ ਆ ਜਾਂ ਜਿਨ੍ਹਾਂ ਨੇ ਨਹੀਂ ਰੱਖੇ ਹੋਏ, ਉਹ ਜਦੋਂ ਇਹ ਫਿਲਮ ਨੂੰ ਦੇਖਣਗੇ ਤਾਂ ਬਹੁਤ ਮਾਣ ਮਹਿਸੂਸ ਹੋਊਗਾ ਉਹਨਾਂ ਨੂੰ, ਇੱਕ ਅੰਦਰੋਂ ਲੱਗੂਗਾ ਵੀ ਹਾਂ ਯਾਰ, ਅਸੀਂ ਸਾਡਾ ਇਤਿਹਾਸ ਆ ਇਹ, ਤਾਂ ਅਸੀਂ ਉਸ ਇਤਿਹਾਸ ਨੂੰ ਕਿਤੇ ਨਾ ਕਿਤੇ ਭੁੱਲ ਗਏ ਆ, ਤਾਂ ਅਸੀਂ ਦੁਬਾਰਾ ਫੇਰ ਸਿੱਖੀ ਵੱਲ ਮੁੜੀਏ। ਜਿਵੇਂ ਅਰਜਨ ਬਾਈ ਕਹਿੰਦਾ ਹੁੰਦਾ, ਦਿਲ ਕਰੇ ਕੇਸ ਰੱਖ ਲਵਾਂ ਫੇਰ ਤੋਂ, ਹਨਾ? ਤਾਂ ਉਹ ਇਹ ਇਦਾਂ ਦੀਆਂ ਫਿਲਮਾਂ ਦੇਖਣ ਤੋਂ ਬਾਅਦ ਹਰੇਕ ਬੰਦੇ ਦੇ ਦਿਲ ਅੰਦਰ ਇਹ ਗੱਲ ਹੋਊਗੀ।